ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਜਿੰਨੇ ਆਪਣੇ ਨਾਲ ਜੁੜੇ ਆ ਭੈਣ ਭਰਾ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਜਿੱਦਾਂ ਤਾਂ ਆਪ ਜਾਣਦੇ ਹੀ ਆ ਜੀ ਸਾਰੇ, ਆਪਾਂ ਰਾਤੀ ਰੁਕੇ ਸੀਗੇ ਮੀਨਾ ਮਾਰਗ ਤੇ ਠੰਡ ਵਾਧੂ ਆ ਇੱਥੇ, ਨਹਾਉਣ ਨੂਣ ਵਾਲਾ ਸਿਸਟਮ ਔਖਾ ਹੀ ਆ ਕਿਉਂਕਿ ਪਾਣੀ ਗਰਮ ਹੈ ਨਹੀਂਗਾ ਇਹਨਾਂ ਕੋਲ। ਤੇ ਆਪਾਂ ਨਹਾਉਣ ਦਾ ਪਾਤਾ ਨਾਗਾ। ਨਾਗਾ ਅੱਜ ਦਾ ਕਾਹਦਾ, ਕੱਲ੍ਹ ਪਰਸੋਂ ਦਾ ਪੈਣ ਡਿਆ ਆ। ਤੇ ਹੁਣ ਆਪਾਂ ਸਮਾਂ ਹੋ ਗਿਆ ਆ ਸਾਢੇ ਸੱਤ ਵੱਜ ਗਏ ਆ ਸਵੇਰ ਦੇ। ਤੇ ਹੁਣ ਪਹਿਲਾਂ ਤਾਂ ਚਾਹ ਪੀਂਦੇ ਆ, ਚਾਹ ਪੀ ਕੇ ਥੋੜ੍ਹਾ ਜਿਹਾ ਕਾਇਮ ਜਿਹਾ ਹੁੰਦੇ ਰਮੇ ਜਿਹੇ, ਫਿਰ ਉਹ ਮਗਰ ਘੋੜਾ ਖੜ੍ਹਾ ਆ, ਉੱਤੇ ਕੱਪੜਾ ਲੱਥਾ ਫੇਰਦੇ ਆ ਤੇ ਸਮਾਨ ਲੱਦਦੇ ਆ ਉੱਤੇ। ਤੇ ਕੱਪੜੇ ਦੇਖਦੇ ਆ ਕੱਲ੍ਹ ਵਾਲੇ ਗਿੱਲੇ ਹੀ ਆ। ਦੇਖ ਲਓ ਗਰਮੀ ਨਾਲ ਕੱਪੜੇ ਇੰਨੇ ਗਿੱਲੇ ਹੋ ਜਾਂਦੇ ਆ ਸਾਈਕਲ ਤੇ ਬਈ ਸਾਰੀ ਰਾਤ 'ਚ ਨਹੀਂ ਸੁੱਕਦੇ ਉਹ। ਤੇ ਸਰੀਰ ਆਪਣਾ ਕੱਲ੍ਹ ਠੁਰ ਠੁਰ ਕੰਬਦਾ ਸੀਗਾ ਜਾਣੀ ਕਿ, ਤਾਂ ਹੀ ਕਰਕੇ ਆਪਾਂ ਇੱਥੇ ਮੀਨਾ ਮਾਰਗ ਰੁਕ ਗਏ ਸੀਗੇ, ਨਹੀਂ ਤਾਂ ਆਪਾਂ ਕੱਲ੍ਹ ਦਰਾਸ ਪਹੁੰਚ ਸਕਦੇ ਸੀਗੇ ਕਿਉਂਕਿ ਤਿੰਨ ਵਜੇ ਆਪਾਂ ਸਟੇ ਕਰ ਲਿਆ ਸੀਗਾ ਇੱਥੇ, ਤਿੰਨ ਵਜੇ ਆਪਾਂ ਇੱਥੇ ਪਹੁੰਚ ਗਏ ਸੀਗੇ ਮੀਨਾ ਮਾਰਗ। ਤੇ ਅੱਜ ਦੇਖਦੇ ਹਾਂ ਸਫ਼ਰ ਕਿੱਥੇ ਤੱਕ ਨਿਕਲਦਾ, ਪਰ ਮੌਸਮ ਅੱਜ ਵੀ ਥੋੜ੍ਹਾ ਜਿਹਾ ਖਰਾਬ ਹੀ ਆ। ਬਾਕੀ ਦੇਖਦੇ ਹਾਂ ਆਪਾਂ ਅੱਜ ਕੱਢਾਂਗੇ ਸਫ਼ਰ ਜਿੱਥੇ ਤੱਕ ਨਿਕਲਿਆ। ਮੀਂਹ 'ਚ ਕੱਢਣਾ ਪਿਆ ਤਾਂ ਮੀਂਹ 'ਚ, ਚੜ੍ਹਦੀ ਕਲਾ ਆ, ਉੱਦਾਂ ਇੱਦਾਂ ਦੀ ਕੋਈ ਗੱਲ ਨਹੀਂ। ਤੇ ਬਾਕੀ ਆ ਜਾਓ ਜੀ, ਪਹਿਲਾਂ ਪੀਂਦੇ ਹਾਂ ਚਾਹ, ਤੇ ਚਾਹ ਪੀ ਕੇ ਮਾਤਾ ਵਾਲੀਆਂ ਜਿਹੜੀਆਂ ਪਿੰਨੀਆਂ ਉਹ ਖਾਈਏ ਪਹਿਲਾਂ ਤਾਂ। ਵੈਸੇ ਤਾਂ ਜੀ ਆਪਾਂ ਕੱਲ੍ਹ ਦੀ ਵੀਡੀਓ 'ਚ ਵੀ ਦੱਸਿਆ ਸੀਗਾ, ਅੱਜ ਥੋੜ੍ਹੀ ਜਿਹੀ ਜਾਣਕਾਰੀ ਸੀਗੀ ਇੱਕ, ਉਹ ਆਪਾਂ ਤੁਹਾਨੂੰ ਦੱਸਣ ਲਈ ਵੀਡੀਓ ਬਣਾ ਰਹੇ ਹਾਂ। ਆ ਜਦੋਂ ਗੇਟ ਆਉਂਦਾ ਹੈ ਜੀ ਨਾ, ਆਪਾਂ ਜ਼ੋਜੀਲਾ ਪਾਸ ਪਾਰ ਕਰਕੇ ਅਠਾਰਾਂ ਕਿਲੋਮੀਟਰ ਤੇ ਹੈ ਇਹ ਗੇਟ। ਇਹ ਪੈ ਕਸਬਾ ਹੈਗਾ ਮੀਨਾ ਮਾਰਗ, ਤੇ ਯਾਨੀ ਕਿ ਇਹ ਹੱਦ ਆ ਕਸ਼ਮੀਰ ਦੀ ਤੇ ਲਦਾਖ ਦੀ। ਉਹ ਸਾਹਮਣੇ ਲਦਾਖ ਦਾ ਪੁਲਿਸ ਸਟੇਸ਼ਨ ਆ ਤੇ ਬਿਲਕੁਲ ਉਹਦੇ ਇੱਧਰ ਫਰੰਟ ਤੇ ਸਾਹਮਣੇ ਜੰਮੂ ਦਾ ਢਾਬਾ ਦੁਰਗ, ਜੰਮੂ ਦਾ ਢਾਬਾ ਡੋਗਰਾ। ਇਹਨਾਂ ਦਾ ਆਪਣੇ ਦੂਜੇ ਵੀ ਇਹ ਤੁਹਾਨੂੰ ਦੱਸਿਆ ਸੀ ਕੱਲ੍ਹ ਦੀ ਵੀਡੀਓ 'ਚ ਵੀ ਆਪਣੇ ਸੋਨਮਾਰਗ, ਇਹ ਜੰਮੂ ਦੇ ਬੰਦੇ ਆ ਤੇ ਟੈਂਡਰ ਭਰ ਕੇ ਮਿਲਦਾ ਇਹਨਾਂ ਨੂੰ। ਤੇ ਬੰਦੇ ਇੱਥੇ ਜਿਹੜੇ ਕੰਮਕਾਰ ਵਾਲੇ ਜਿਹੜਾ ਸਟਾਫ ਆ ਉਹ ਸਾਰਾ ਆਪਣਾ ਪੰਜਾਬ ਦਾ ਹੀ ਆ ਤਕਰੀਬਨ, ਤੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਬੰਦੇ ਆ। ਇਹਨਾਂ ਕੋਲ ਆਪਾਂ ਰੁਕੇ ਸੀਗੇ, ਇਹਨੀ ਆਪਾਂ ਨੂੰ ਹਾਲ 'ਚ ਆਪਣੇ ਨਾਲ ਹੀ ਪਾ ਲਿਆ, ਉਹ ਹਾਲ 'ਚ ਇਹ ਪੈਂਦੇ ਆ ਸਾਰੇ ਵਰਕਰ। ਤੇ ਇਕੱਲੇ ਕਰਕੇ ਸਾਈਕਲ ਕਰਕੇ ਨਹੀਂ ਪਾ ਲਿਆ, ਤੇ ਰੁਪਈਆ ਸਾਰਾ ਦੋ ਸੌ ਲਿਆ। ਰੋਟੀ ਦਾ ਵੀ ਰੁਪਈਆ ਬਣਦੇ ਉੱਦਾਂ ਵੈਸੇ ਹਿਸਾਬ ਦੇ ਨਾਲ ਸਾਢੇ ਤਿੰਨ ਚਾਰ ਸੌ ਸੀਗਾ, ਵਿੱਚ ਦੋ ਚਾਹ ਸੀਗੀਆਂ ਤੇ ਰੁਪਈਆ ਡੇਢ ਸੌ ਲਿਆ ਸੀ ਸਾਰਾ, ਰਾਤ ਰਹਿਣ ਦਾ ਦੋ ਸੌ ਲਿਆ ਸੀਗਾ। ਇਸ ਕਰਕੇ ਬਹੁਤ ਧੰਨਵਾਦ ਹੈ ਇਹਨਾਂ ਦਾ, ਵਧੀਆ ਹੈ ਇਹਨਾਂ ਦਾ ਕੰਮ। ਜੇ ਕੋਈ ਸਾਈਕਲਿਸਟ ਭਰਾ ਕਦੇ ਮੀਂਹ 'ਚ ਫਸਦਾ ਫੁਸਦਾ ਆ, ਜ਼ੋਜੀਲਾ ਪਾਸ ਪਾਰ ਕਰਕੇ ਇਹ ਆਪਣੇ ਮੀਨਾ ਮਾਰਗ ਆ ਜੀ ਜੰਮੂ ਦਾ ਢਾਬਾ, ਡੋਗਰੇ। ਤੇ ਆ ਇਹਨਾਂ ਦੇ ਇੱਧਰ ਟੈਂਟ ਬਣੇ ਹੋਏ ਆ ਤੇ ਇੱਧਰ ਆਪਣਾ ਘੋੜਾ। ਟੈਂਟ ਤੁਹਾਨੂੰ ਕੱਲ੍ਹ ਦੀ ਵੀਡੀਓ ਦਿਖਾ ਲਈ, ਹੁਣ ਥੋੜ੍ਹੇ ਜਿਹੇ ਬੰਦੇ ਰੁਕੇ ਹੋ, ਆਪਾਂ ਖੋਲ੍ਹ ਨਹੀਂ ਸਕਦੇ। ਤੇ ਟੈਂਟ ਦੇ ਅੰਦਰ ਡਬਲ ਬੈੱਡ ਲੱਗਾ ਆ, ਦੋ ਤਿੰਨ ਕੁਰਸੀਆਂ ਵੀ ਰੱਖੀਆਂ ਆ ਤੇ ਥੱਲੇ ਵੀ ਗੱਦਾ ਲੱਗ ਸਕਦਾ ਜੇ ਤਿੰਨ ਚਾਰ ਜਾਣੇ ਬੰਦੇ ਹੋਣ। ਤੇ ਇਹਦਾ ਕਿਰਾਇਆ ਆ ਜੀ ਹਜ਼ਾਰ ਰੁਪਈਆ। ਜੇ ਕਿਸੇ ਨੇ ਰੁਕਣਾ ਹੋਵੇ ਤਾਂ ਇੱਥੇ ਰੁਕ ਸਕਦਾ ਆ। ਤੇ ਆਹ ਹਾਲ ਆ ਜਿੱਥੇ ਪੈਂਦੇ ਆ, ਜਿੱਥੇ ਆਪਾਂ ਅੰਦਰ ਰੁਕੇ ਸੀਗੇ। ਤੇ ਸਾਈਕਲਿਸਟ ਵੀਰ ਨੇ ਰੁਕਣਾ ਹੋਵੇ ਤਾਂ ਹਾਲ 'ਚ ਹੀ ਰੁਕ ਲਵੇ। ਤੇ ਪੰਜਾਬੀ ਬੰਦੇ ਨਾਲ ਵਧੀਆ ਮਾਣ ਸਤਿਕਾਰ ਪਿਆਰ ਕਰਦੇ ਆ। ਤੇ ਸਮਾਨ ਆਪਾਂ ਲੱਦ ਲਿਆ ਜੀ ਘੋੜੇ ਤੇ, ਆ ਜਾਓ ਵੱਧਦੇ ਆ ਸਫ਼ਰ ਵੱਲ। ਮੌਸਮ ਕਹਿੰਦੇ ਆ ਤਿੰਨ ਚਾਰ ਦਿਨ ਹੋ ਗਿਆ ਇਦਾਂ ਹੀ ਆ ਜੀ, ਮੀਂਹ ਪੈ ਰਿਹਾ ਆ। ਤੇ ਪਹਿਲਾਂ ਕਹਿੰਦੇ ਠੀਕ ਸੀਗਾ ਮੌਸਮ, ਧੁੱਪ ਧੁੱਪ ਨਿਕਲਦੀ ਸੀਗੀ, ਠੀਕ ਸੀਗਾ, ਇੰਨੀ ਠੰਡ ਨਹੀਂ ਸੀਗੀ। ਹੁਣ ਤਾਂ ਠੰਡ ਇੰਨੀ ਆ ਬਈ ਹੱਥ ਧੋਣ ਨੂੰ ਵੀ ਸੋਚਣਾ ਪੈਂਦਾ ਆ ਬਈ ਹੱਥ ਪਾਣੀ ਨੂੰ ਲਾ ਦਈਏ ਕਿ ਨਾ ਲਾਈਏ। ਤੇ ਹੁਣ ਆਪਾਂ ਤਿਆਰੀ ਖਿੱਚ ਲਈ ਆ, ਛੱਡਦੇ ਆ ਲਗਾਮਾਂ ਘੋੜੇ ਦੀਆਂ ਕਾਰਗਿਲ ਵੱਲ ਨੂੰ। ਬਾਕੀ ਦੇਖਦੇ ਆ ਕਿੱਥੇ ਤੱਕ ਪਹੁੰਚਦੇ ਆ। ਦਰਾਸ ਤਾਂ ਅੱਜ ਪਾਰ ਕਰਾਂਗੇ ਆਪਾਂ। ਜੱਗੇ ਭਰਾ ਦਾ ਇੱਕ ਵਾਰੀ ਧੰਨਵਾਦ ਕਰਨਾ ਫੇਰ ਬਣਦਾ ਆ। ਆਹ ਜਿਹੜਾ ਜੀ ਆਪਣੇ ਜੰਤਰ ਜਿਹਾ ਪਾਇਆ ਮੀਂਹ ਤੋਂ ਬਚਣ ਲਈ, ਇਹ ਵੀ ਜੱਗੇ ਭਰਾ ਨੇ ਆਪਾਂ ਨੂੰ ਗਿਫਟ ਹੀ ਰੱਖ ਲਓ ਕੀਤਾ ਸੀ, ਭੇਜਿਆ ਸੀਗਾ। ਸਲੀਪਿੰਗ ਬੈਗ ਤੋਂ ਪਹਿਲਾਂ ਆਪ ਆਇਆ ਸੀਗਾ ਬਾਈ ਤੇ ਲੈ ਕੇ ਆਇਆ ਸੀਗਾ ਆਹ। ਇਹਨੇ ਮੀਂਹ ਤੋਂ ਬਹੁਤ ਬਚਾਇਆ ਕੱਲ੍ਹ। ਜ਼ਰੂਰ ਕੱਪੜੇ ਜ਼ਰੂਰ ਗਰਮੀ ਨਾਲ ਕੱਪੜੇ ਗਿੱਲੇ ਹੋਏ ਆ, ਕਿਉਂਕਿ ਸਾਈਕਲ ਤੇ ਜ਼ੋਰ ਲੱਗਦਾ, ਪਾਸ ਸੀਗਾ ਚੜ੍ਹਨਾ, ਸਾਰੀ ਚੜ੍ਹਾਈ ਸੀਗੀ, ਇਹ ਕਰਕੇ ਕੱਪੜੇ ਗਰਮੀ ਨਾਲ ਇੰਨੇ ਗਿੱਲੇ ਹੋ ਗਏ, ਸਾਰੀ ਰਾਤ 'ਚ ਵੀ ਨਹੀਂ ਸੁੱਕੇ। ਤੇ ਲਿਫਾਫੇ 'ਚ ਪਾ ਕੇ ਹੁਣ ਬੈਗ 'ਚ ਪਾਏ ਆ ਵੀ ਬਾਕੀ ਕੱਪੜੇ ਨਾ ਖਰਾਬ ਹੋਣ। ਤੇ ਸਲੀਪਿੰਗ ਬੈਗ ਵੀ ਜੱਗੇ ਬਾਈ ਨੇ ਭੇਜਿਆ ਸੀਗਾ, ਆਪਣੇ ਗਰਾਇਆ ਤੋਂ ਆ ਜਿਹੜਾ ਇੰਗਲੈਂਡ 'ਚ ਰਹਿੰਦਾ ਆ। ਜੱਗੇ ਭਾਜੀ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ। ਸਹੀ ਕਿਹਾ ਆ ਬਈ ਆਪਣੇ ਹਨੀ ਸਿੰਘ ਨੇ, ਕਹਿੰਦਾ ਦਿੱਲੀ ਕੀ ਲੜਕੀ ਕਸ਼ਮੀਰ ਕਾ ਮੌਸਮ, ਇਸਕਾ ਕੋਈ ਭਰੋਸਾ ਨਹੀਂ ਜੇ ਕਬ ਬਦਲ ਜਾਏ। ਬਿਲਕੁਲ ਜੀ, ਬਰਸਾਤੀ ਵਾਰ ਆਪਾਂ ਪਾਈ ਰੱਖਣੀ ਆ ਤੇ ਮੌਸਮ ਦਾ ਪਤਾ ਨਹੀਂ ਕਦੋਂ ਮੀਂਹ ਆ ਜਾਵੇ ਇੱਥੇ। ਵੈਸੇ ਆਪਾਂ ਲਦਾਖ 'ਚ ਆ, ਪਰ ਬਾਰਡਰ ਏਰੀਆ ਆ ਕਸ਼ਮੀਰ ਦਾ, ਤੇ ਲਦਾਖ 'ਚ ਵੀ ਮੌਸਮ ਇਦਾਂ ਦਾ ਹੀ ਆ, ਤਿੰਨ ਚਾਰ ਦਿਨ ਹੋ ਗਏ। ਉਹ ਜਿਹੜੀ ਪਿੱਛੇ ਜੈਕਟ ਦੀਦੀ ਆ, ਉਹ ਆਪਾਂ ਆਹ ਰੇਨਕੋਟ ਦੇ ਥੱਲੇ ਲਾ ਲਈ ਆ, ਕਿਉਂਕਿ ਗਰਮੀ ਨਾਲ ਭਿੱਜਣ ਲੱਗ ਪਿਆ ਸੀ ਸਰੀਰ ਤੇ ਮੁੜ ਕੇ ਫਿਰ ਹਾਲ ਬਹੁਤ ਮੰਦਾ ਹੁੰਦਾ ਆ, ਕਾਂਬਾ ਛੱਡਣ ਲੱਗ ਪੈਂਦਾ ਆ। ਤੇ ਹੁਣ ਆਪਾਂ ਆਹ ਰੇਨਕੋਟ ਦੀ ਜਿੱਪ ਖੋਲੀ ਰੱਖਣੀ ਆ ਤੇ ਫਿਰ ਦੇਖਦੇ ਆ ਹਵਾ ਨਾਲ ਥੋੜਾ ਬਹੁਤ ਹਵਾ ਲੱਗੂਗੀ ਤੇ ਗਰਮੀ ਸੁੱਕਦੀ ਰਹੂਗੀ। ਆਹ ਕਸਬਾ ਆ ਗਿਆ ਜੀ ਮੱਟੇ ਯਾਨ ਲਦਾਖ।
ਤੇ ਸਟੇਟ ਲਦਾਖ ਹੈ ਸੂਬਾ, ਇੱਥੇ ਵੀ ਰਹਿਣ ਦਾ ਪ੍ਰਬੰਧ ਹੈਗਾ ਆ, ਹੋਟਲ ਹੋਟਲ ਵਗੈਰਾ ਹੈਗੇ ਆ, ਸਾਰੇ ਹੋਟਲ ਹੀ ਆ ਆਹ। ਤੇ ਇਹ ਆਪਾਂ ਜਿੱਥੇ ਰੁਕੇ ਸੀ ਉੱਥੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਜਿੱਦਾਂ ਜਿਹਦੀ ਇੱਛਾ ਹੋਵੇ ਉੱਥੇ ਰੁਕ ਸਕਦਾ ਆ ਕੋਈ ਵੀ ਸਾਈਕਲਿਸਟ ਵੀਰ। ਮੋਟਰਸਾਈਕਲ ਵਾਲਿਆਂ, ਗੱਡੀਆਂ ਵਾਲਿਆਂ ਤੋਂ ਕੋਈ ਪਰਵਾਹ ਨਹੀਂ, ਉਹਨੂੰ ਤਾਂ ਕਾਫੀ ਸਫ਼ਰ ਕੱਢ ਲੈਣਾ ਹੁੰਦਾ ਆ। ਇਹ ਸਾਈਕਲਿਸਟ ਭਰਾਵਾਂ ਲਈ ਆਪਾਂ ਜਾਣਕਾਰੀ ਸਾਂਝੀ ਕਰ ਰਹੇ ਆ, ਕਿਉਂਕਿ ਜਿਹੜੀਆਂ ਮੁਸ਼ਕਲਾਂ ਆਪਾਂ ਨੂੰ ਆ ਰਹੀਆਂ, ਆਪਾਂ ਕਹਿੰਦੇ ਆ ਵੀ ਕੋਈ ਆਪਣੀ ਵੀਡੀਓ ਦੇਖ ਕੇ ਉਹਨੂੰ ਪਤਾ ਲੱਗ ਜਾਵੇ ਤੇ ਉਹਨੂੰ ਨਾ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਬਿੱਲਨ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਬੱਚੇ। ਤੇ ਬਾਈ ਹੁਣੀ ਆਪਾਂ ਨੂੰ ਮਿਲੇ ਸੀਗੇ ਤੇ ਬਾਈ ਹੁਣੀ ਲੇਹ ਨੂੰ ਜਾ ਰਹੇ ਸੀਗੇ ਪਰਿਵਾਰ ਦੇ ਨਾਲ, ਤੇ ਬਾਈ ਹੁਣੀ ਰੇਲਵੇ 'ਚ ਆ। ਤੇ ਆਪਾਂ ਜ਼ਿਆਦਾ ਇੱਧਰ ਨੂੰ ਭਾਜੀ, ਮੈਂ ਇੱਧਰ ਨੂੰ ਦੇਖਿਆ ਉੱਦਾਂ ਜ਼ਿਆਦਾ ਵੀ ਜਿੰਨੇ ਕੁ ਮਿਲਦੇ ਆ, ਆਪਣੇ ਸਰਕਾਰੀ ਮਹਿਕਮੇ ਵਾਲੇ ਮਿਲਦੇ ਜਾਂ ਛੁੱਟੀਆਂ ਹੁੰਦੀਆਂ ਇਹਨਾਂ ਦਿਨਾਂ 'ਚ ਕਰਕੇ।
ਹਾਂਜੀ ਹਾਂਜੀ ਛੁੱਟੀਆਂ ਵਾਲੇ ਜਾਂ ਸਰਕਾਰੀ ਵਾਲੇ।
ਹਾਂਜੀ, ਇਹਨਾਂ ਛੁੱਟੀਆਂ ਕਰਕੇ ਸਰਕਾਰੀ ਟੀਚਰ ਆ ਜਾਂ ਕੋਈ ਜ਼ਿਆਦਾ ਰੇਲਵੇ ਵਾਲੇ ਮਿਲੇ ਉੱਦਾਂ, ਕਪੂਰਥਲੇ ਤੋਂ ਜ਼ਿਆਦਾ ਹੀ ਮਿਲੇ ਤਕਰੀਬਨ ਪਿੱਛ।
ਹਾਂ ਹਾਂ ਹਾਂ। ਹਾਂ, ਕਿਉਂਕਿ ਛੁੱਟੀਆਂ ਨੂੰ ਬੱਚਿਆਂ ਨੂੰ ਘੁਮਾਉਣ ਘੁਮਾਉਣ ਆਉਂਦੇ ਆ ਸਾਰੇ।
ਹਾਂਜੀ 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 ਬਹੁਤ ਵਧੀਆ ਲੱਗਾ ਭਾਜੀ ਮਿਲ ਕੇ, ਧੰਨਵਾਦ।
ਨਾਲੇ ਚਲੋ ਬਹੁਤ ਵਧੀਆ, ਤੁਹਾਡੇ ਨਾਲ ਵੀ ਮਿਲ ਕੇ ਬਹੁਤ ਖੁਸ਼ੀ ਹੋਈ ਆ ਵੀਰੇ, ਬਹੁਤ ਬਹੁਤ ਪਤਾ ਮੇਰੀ।
ਹਾਂਜੀ ਹਾਂਜੀ ਠੀਕ ਹੈ ਭਾਜੀ, ਧੰਨਵਾਦ ਭਾਜੀ, thank you thank you ਦੀਦੀ। ਕਿਤੇ ਤਾਂ ਬਰਫ਼ ਨਾਲ ਲੱਦੇ ਪਹਾੜ ਤੇ ਕਿਤੇ ਖੁਸ਼ਕ ਪਹਾੜ। ਦੇਖੋ ਜੀ ਕੁਦਰਤ। ਇੱਧਰ ਖਤਰੇ ਦਾ ਸਾਈਨ ਲਾ ਕੇ ਅਗਲੇ ਨੇ ਦੱਸਿਆ ਆ ਵੀ ਇੱਥੋਂ ਦੌ ਦੌ ਨਿਕਲੋ। ਆ ਯਾਰ ਦਸਤਾਨਾ ਜਿਹਾ ਮੂਹਰੇ ਆਈ ਜਾਂਦਾ, ਹੱਥਾਂ ਦੀ ਪ੍ਰੋਬਲਮ ਕਰਕੇ ਇਦਾਂ ਹੋ ਜਾਂਦੀ ਆ। ਇੱਕ ਗੱਲ ਹੋਰ ਜੀ, ਆਪਣਾ ਆਧਾਰ ਕਾਰਡ ਰਹਿ ਗਿਆ ਉਹ ਢਾਬੇ ਤੇ ਹੀ, ਤੇ ਆਪਾਂ ਦਸ ਕਿਲੋ ਬਾਰਾਂ ਕਿਲੋਮੀਟਰ ਅੱਗੇ ਆ ਗਏ ਆ ਤੇ ਦਸ ਬਾਰਾਂ ਕਿਲੋਮੀਟਰ ਦਾ ਫਰਕ ਹੈ। ਹੁਣ ਜੇ ਬੈਕ ਜਾਂਦੇ ਤਾਂ ਸਫ਼ਰ ਦਾ ਕਿੰਨਾ ਹੀ ਫਰਕ ਪੈ ਜਾਣਾ ਆ, ਦਸ ਦਾ ਵੀਹ ਉਹ ਹੋ ਜਾਣਾ, ਦਸ ਆ ਤੀਹ ਕਿਲੋਮੀਟਰ ਦਾ।
Resuming right.
ਹੁਣ ਇੱਥੇ ਇੱਕ ਜੇ ਕੇ ਨੰਬਰ ਸੀਗਾ ਮੋਟਰਸਾਈਕਲ, ਉਹਨਾਂ ਨੂੰ ਆਪਾਂ ਸੁਨੇਹਾ ਕਿਹਾ ਮੈਸੇਜ ਦੇ ਦਿਓ ਬਾਈ, ਕਿਸੇ ਦੇ ਹੱਥ ਭੇਜ ਦੇਣ, ਜਾਂ ਗੱਡੀ ਵਾਲੇ ਦੇ ਪੰਜਾਬ ਨੰਬਰ ਤੇ ਜਾਂ ਕਿਸੇ ਬਾਈਕਰ ਦੇ ਹੱਥ ਮੋਟਰਸਾਈਕਲ ਵਾਲੇ ਦੇ, ਵੀ ਮੁੰਡਾ ਮੂਹਰੇ ਜਾਂਦਾ ਸਾਈਕਲ ਵਾਲਾ, ਉਹਨੂੰ ਫੜਾ ਦੇਣ। ਬਾਕੀ ਦੇਖਦੇ ਆ ਜੇ ਕੋਈ ਆ ਗਿਆ, ਨਹੀਂ ਤਾਂ ਦਰਾਸ ਤੋਂ ਜਾ ਕੇ ਫੇਰ ਇਹਦਾ ਪ੍ਰਿੰਟ ਕਢਾਉਣੇ ਆ।
Right.
ਦੇਖੋ ਜੀ, ਸੁਣਿਆ ਤਾਂ ਜ਼ਰੂਰ ਸੀਗਾ, ਜੇ ਕੈਮਰੇ ਦਾ ਦੀਂਹਦਾ ਹੋਵੇ, ਅੱਖ ਨਾਲ ਤਾਂ ਇਨਸਾਨੀ ਅੱਖ ਨਾਲ ਤਾਂ ਐਨ ਚੰਗੀ ਤਰ੍ਹਾਂ ਦੀਂਹਦਾ ਵੀ। ਕਹਿੰਦੇ ਜਿੱਧਰ ਨੂੰ ਇੱਕ ਭੇਡ ਜਾਂਦੀ ਹੁੰਦੀ ਆ, ਬਾਕੀ ਸਾਰੀਆਂ ਆਪੇ ਉਹਦੇ ਉਹਦੇ ਮਗਰ ਮਗਰ ਤੁਰੀਆਂ ਰਹਿੰਦੀਆਂ।
Pausing right.
ਇਹ ਕਹਾਵਤ ਸੁਣੀ ਸੀਗੀ ਤੇ ਅੱਜ ਆਪਣੇ ਅੱਖੀਂ ਦੇਖ ਰਹੇ ਆ। ਦੇਖੋ ਜੀ, ਸਿਰਫ ਇੱਕ ਹੀ ਆ, ਹੈਲੋ, ਇੱਕ ਹੀ ਆ ਆ ਜਿਹੜੀ, ਤੇ ਉਹ ਹੀ ਲਈ ਫਿਰਦਾ ਸਾਰੀਆਂ ਨੂੰ। ਇੱਥੇ ਸਾਡੇ ਹਿੰਦੁਸਤਾਨ 'ਚ ਹਿੰਦੁਸਤਾਨੀ ਭੇਡਾਂ ਦਾ ਹਾਲ ਆ, ਭਾਰਤ ਦੇਸ਼ ਦੇ ਵਿੱਚ ਹਿੰਦੁਸਤਾਨੀ ਭੇਡਾਂ ਦਾ ਵੀ ਇਹੀ ਹਾਲ ਆ।
ਮੈਂ ਕਿਹਾ ਤੁਸੀਂ ਜਾਂ ਤੇ ਆਲਾ ਦੁਆਲਾ ਦੇਖੋ, ਇਹ ਜਿਹੜਾ ਰੋਡ ਆ ਇਹ ਆਪਣੇ ਬਾਰਡਰ ਤੋਂ ਦਰਾਸ ਵੱਲ ਨੂੰ ਜਾਂਦਾ ਆ ਤੇ ਆਨੰਦ ਮਾਣੋ ਆਲੇ ਦੁਆਲੇ ਦਾ।
Resuming right.
ਆਪਾਂ ਵੇਟ ਕਰਦੇ ਸੀਗੇ, ਆਪਣੇ ਇਨੋਵਾ ਗੱਡੀ ਆਉਂਦੀ ਆ ਜੰਮੂ ਐਂਡ ਕਸ਼ਮੀਰ ਨੰਬਰ ਦੀ, ਤੇ ਉਸ ਗੱਡੀ ਦੇ ਵਿੱਚ ਬਾਈ ਨੇ ਆਧਾਰ ਕਾਰਡ ਭੇਜਿਆ ਆ।
Pausing right.
ਉਹ ਆਪਣੇ ਕੋਲ ਜੰਮੂ ਵਾਲਿਆਂ ਦਾ ਨੰਬਰ ਸੀਗਾ, ਜਿਹੜਾ ਜੰਮੂ ਇਹਨਾਂ ਦਾ ਢਾਬਾ ਆ, ਤੇ ਸੱਚ ਜੰਮੂ ਵਾਲਿਆਂ ਜੰਮੂ ਕਹਿੰਦਾ ਸੋਨਮਾਰਗ ਜਿਹੜਾ ਢਾਬਾ ਆ, ਉਹਨਾਂ ਦਾ ਆਪਣੇ ਕੋਲ ਨੰਬਰ ਸੀਗਾ, ਤੇ ਉਹਨਾਂ ਨੂੰ ਆਪਾਂ ਫੋਨ ਕੀਤਾ ਤੇ ਉਹਨਾਂ ਤੋਂ ਲੈ ਲਿਆ ਇਹਨਾਂ ਦਾ ਨੰਬਰ।
Resuming right.
ਇਹਨਾਂ ਨੂੰ ਫੋਨ ਕਰਕੇ ਹੁਣ ਕਿਹਾ ਤੇ ਬਾਈ ਨਾਲ ਗੱਲ ਹੋਈ ਉਹ ਗੁਰਦਾਸਪੁਰ ਵਾਲੇ ਨਾਲ, ਉਹ ਕਹਿੰਦਾ ਮੈਂ ਇਨੋਵਾ ਗੱਡੀ 'ਚ ਭੇਜਦਾ ਆ, ਇਕੱਤੀ ਸੈਂਤੀ ਖਰੇ ਨੰਬਰ ਆ ਤੇ ਗ੍ਰੇ ਕਲਰ ਦੀ ਇਨੋਵਾ ਕਾਰ 'ਚ। ਤੇ ਮੈਂ ਕਿਹਾ ਡੀਕੇ ਲੈਨੇ ਆ, ਆ ਜਾਵੇ ਫਿਰ ਫੜੇ ਹੀ ਲੈਨੇ ਆ ਕਾਰਡ ਆ ਜੀ। ਕਿੱਦਾਂ ਲੱਗਾ ਆਲਾ ਦੁਆਲਾ ਜੀ? ਲਓ ਜੀ, ਆਧਾਰ ਕਾਰਡ ਆਪਣਾ ਬਾਈ ਫੜਾ ਗਿਆ ਗੱਡੀ ਵਾਲਾ, ਬਹੁਤ ਬਹੁਤ ਧੰਨਵਾਦ ਗੱਡੀ ਵਾਲੇ ਦਾ। ਆਪਾਂ ਵੀਡੀਓ ਲੈਂਦੇ ਬਾਈ ਨੂੰ ਤਾਂ thank you ਉੱਦਾਂ ਕਰਤਾ ਆ, ਨਹੀਂ ਤਾਂ ਤੁਹਾਨੂੰ ਵੀ ਦਿਖਾਲਦੇ ਕਿੰਨੇ ਚੰਗੇ ਲੋਕ ਆ ਯਾਰ ਇੱਧਰਲੇ। ਬਾਈ ਹੁਣਾਂ ਨੂੰ ਫਿਰ ਕਾਹਲੀ ਹੁੰਦੀ ਆ, ਸਵਾਰੀ ਸੀਗੀ ਉਹਨਾਂ ਦੇ ਕੋਲ। ਮਿਲ ਗਿਆ ਜੀ ਆਪਣਾ ਆਧਾਰ ਕਾਰਡ, ਵੱਧਦੇ ਆ ਸਫ਼ਰ ਵੱਲ। ਪਾਣੀ ਪੀਣ ਲਈ ਰੁਕੇ ਸੀਗੇ ਤੇ ਬਾਈ ਸਾਈਕਲ ਦੇਖ ਕੇ ਰੁਕ ਗਏ। ਬਾਈ ਜੰਮੂ ਕਸ਼ਮੀਰ ਤੋਂ ਆ, ਨੰਬਰ ਮੋਟਰਸਾਈਕਲ ਦਾ। ਹਾਂ, ਸਤਿ ਸ਼੍ਰੀ ਅਕਾਲ ਬਾਈ, ਪਹਿਲੇ ਤੋਂ ਸਲਾਮ ਵਾਲੇਕੁਮ।
Resuming right.
वालेकुम सलाम।
ਤੇ भाई आप कहाँ से हो?
कश्मीर से।
ते इधर लद्दाख से आए, लेह से आए ना?
जी जी।
ते खरदुंगला वगैरह भी गए, नुब्रा वैली?
नहीं नहीं, वहाँ नहीं गए।
अकेला लेह तक
हाँ, हम गए स्टुप स्टुपा तक।
हैं?
स्टुप स्टुपा तक।
स्टूपत, ठीक ठीक, उधर गए ना, नुब्रा वगैरह नहीं गए ना?
जी जी। नुब्रा नहीं गए। अगले अगले अगला प्लान बनाएंगे, वो जाएंगे मनाली, उस दिन सारा कवर कर लेंगे।
अच्छा ठीक है, अगली बार कवर करोगे, मनाली साइड निकलोगे हैं।
जी जी।
बढ़िया बढ़िया, कैसा लगा घूम कर?
बढ़िया।
है सही सही है। तो वो कितने पाँच दिन का था?
जी
सही है सही है, बढ़िया लगा, अच्छा लगा यार मिलके। तो ਬਾਈ ਹੁਣੀ ਅੱਜ ਕਾਰਗਿਲ ਤੋਂ ਚੱਲੇ ਆ, ਕਾਰਗਿਲ ਰੁਕੇ ਸੀਗੇ ਰਾਤ, ਤੇ ਕਾਰਗਿਲ ਕਹਿੰਦੇ ਟੈਂਟ ਟੁੰਟ ਕੈਂਪਿੰਗ ਦੀ ਵਿਵਸਥਾ ਹੈਗੀ ਆ ਨਾ ਬਾਈ?
Pausing right.
वैसे नहीं रुकने के लिए है, वैसे रुकने के लिए है होम स्टे वगैरह है, है सही है।
जी जी।
Thank you भाई जानकारी के लिए, धन्यवाद।
Resuming right.
ਅੱਜ ਜਿੱਧਰੋਂ ਗੱਡੀਆਂ ਆ ਰਹੀਆਂ ਜੀ, ਇੱਧਰੋਂ ਆਪਾਂ ਆਏ ਆ ਤੇ ਆ ਦਰਾਸ ਬ੍ਰਿਜ, ਦਰਾਸ ਇੱਥੋਂ ਰਹਿ ਗਿਆ ਦੋ ਕਿਲੋਮੀਟਰ ਦੀ ਦੂਰੀ ਤੇ, ਤੇ ਇੱਧਰ ਨੂੰ ਆਪਾਂ ਜਾਣਾ ਆ ਦਰਾਸ ਵੱਲ ਨੂੰ।
Resuming right.
ਦਰਾਸ ਦੋ ਕਿਲੋਮੀਟਰ ਰਹਿ ਗਿਆ ਸਾਰਾ। ਤੇ ਆ ਜਿਹੜੀ ਨਦੀ ਚੱਲਦੀ ਆ, ਇਹ ਆ ਜੀ ਦਰਾਸ ਰਿਵਰ।
Pausing right.
ਮੈਂ ਕਿਹਾ ਇਹ ਵੀ ਤੁਹਾਨੂੰ ਦਿਖਾ ਦਈਏ ਦਰਾਸ ਰਿਵਰ। ਤੇ ਖੂਬਸੂਰਤੀ ਦਾ ਨਾ ਯਾਨੀ ਕਿ ਆਉਂਦਿਆਂ ਨੂੰ ਇੰਨੀ ਕੁ ਸੀਗੀ ਆਲੇ ਦੁਆਲੇ, ਸਾਰੀਆਂ ਚੀਜ਼ਾਂ ਕੈਮਰੇ 'ਚ ਕੈਦ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਨਹੀਂ ਤਾਂ ਫੇਰ ਜਿਹੜੀ ਚਾਲ ਬਣੀ ਹੁੰਦੀ ਆ ਆਪਣੀ ਉਹ ਮੁੜ ਕੇ ਟੁੱਟ ਜਾਂਦੀ ਆ, ਯਾਨੀ ਜਿਹਨੂੰ ਕਹਦੇ ਮੋਸ਼ਨ ਬਣਿਆ ਹੁੰਦਾ ਆ। ਤੇ ਇਸ ਕਰਕੇ ਕਈ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਰਿਕਾਰਡ। ਪਰ ਬਹੁਤ ਖੂਬਸੂਰਤ ਏਰੀਆ ਯਾਰ, ਬਹੁਤ ਜ਼ਿਆਦਾ, ਜਿੰਨਾ ਸੋਚਿਆ ਹੀ ਹੈ ਨਾ ਉਦੋਂ ਕਿਤੇ ਹੀ ਜ਼ਿਆਦਾ ਆ।
Resuming ride.
ਆ ਜਾ ਹੁਣ ਵੱਧਦੇ ਆ ਦਰਾਸ ਵੱਲ ਨੂੰ। ਦਰਾਸ ਰਹਿ ਗਿਆ ਸਾਰਾ ਇੱਥੋਂ ਦੋ ਕੁ ਕਿਲੋਮੀਟਰ। ਲਓ ਜੀ, ਆਪਾਂ ਪਹੁੰਚ ਗਏ ਆ ਜੀ ਸ਼ਹਿਰ ਦਰਾਸ, ਦਰਾਸ ਕਾਰਗਿਲ ਲਦਾਖ। ਇਹ ਵਰਲਡ ਦਾ ਵਰਲਡ ਦਾ ਜੀ ਕੋਲਡੈਸਟ ਇਨਹੈਬਿਟਡ ਪਲੇਸ ਆ ਸੈਕੰਡ। ਤੁਸੀਂ ਕਹਿੰਦੇ ਹੋਣੇ ਆ ਵੀ ਕੋਲੋਂ ਹੀ ਕਹੀ ਜਾਂਦਾ ਦੂਜੇ ਨੰਬਰ ਦੀ ਠੰਡੀ ਥਾਂ ਆ ਵਰਲਡ ਦੀ। ਆਹ ਦੇਖੋ ਬੋਰਡ ਲੱਗਾ ਆ ਦੇ, ਕੋਲੋਂ ਨਹੀਂ ਆਪਾਂ ਕਹਿੰਦੇ ਹੈਗੇ। ਆਹ ਦੇ Tourism department at out Ladakh welcome you to Dras, the second coldest inhabited place in the world. ਠੰਡੀ ਥਾਂ ਆ ਜੀ ਦੂਜੇ ਨੰਬਰ ਦੀ ਦੁਨੀਆ ਦੀ, ਭਾਰਤ ਦੇ ਵਿੱਚ ਆ, ਲਦਾਖ ਦੇ ਵਿੱਚ। ਦਰਾਸ ਪਹੁੰਚ ਗਏ ਸੀ ਆਪਾਂ। ਆ ਸਾਹਮਣੇ ਸਨੋ ਕਲਾਡ ਸ਼ਾਨੂ ਦਾ ਢਾਬਾ, ਤੇ ਇੱਥੇ ਪਰੌਂਠਾ ਪੁੱਛਿਆ ਆ, ਪਰੌਂਠਾ ਮਿਲ ਗਿਆ ਆ। ਪਰੌਂਠੇ ਖਾ ਕੇ ਫੇਰ ਘੋੜਾ ਭਜਾਉਂਦੇ ਆ ਲਦਾਖ ਦੇ ਪਹਾੜਾਂ 'ਚ ਤੇ ਲਦਾਖ ਦੀਆਂ ਸੜਕਾਂ ਤੇ, ਕਿ ਨਹੀਂ ਘੋੜਿਆ? ਦੁਬਾਰਾ ਉਸਦਾ। ਲਓ ਜੀ, ਪਰੌਂਠੇ ਆਪਣੇ ਆ ਗਏ ਆ, ਫੋਨ ਆ ਗਏ ਪਰੌਂਠੇ ਆਏ ਤੇ ਗੱਲਾਂ ਬਾਤਾਂ ਕਰਦੇ ਤੇ ਅੱਧਾ ਕੁ ਆਪਾਂ ਖਾ ਲਿਆ ਤੇ ਚਾਹ ਆ ਨਾਲ। ਬਾਈ ਇੱਕ ਚਾਹ ਹੋਰ ਬਣਾ ਦੇ ਯਾਰ, ਚਾਹ ਇੱਕ ਹੋਰ ਬਣਾ ਦੇਣਾ ਭਈਆ। ਤੇ ਖਾ ਕੇ ਫਿਰ ਭਜਾਉਂਦੇ ਆ ਜੀ ਘੋੜਾ। ਹਾਂਜੀ ਜੀ, ਰੋਟੀ ਪਾਣੀ ਆਪਾਂ ਛਕ ਲਿਆ ਪਰੌਂਠੇ, ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ ਲਦਾਖ ਦੀਆਂ ਪਹਾੜਾਂ 'ਚ ਤੇ ਸੜਕਾਂ ਤੇ। ਤੇ ਮੌਸਮ ਦੇਖ ਲਓ, ਕੱਪੜੇ ਫੇਰ ਚੇਂਜ ਕਰਾਤੇ ਆ। ਹੁਣ ਆਪਾਂ ਰੇਨਕੋਟ ਯਾਨੀ ਲਾਹਤਾ ਆ ਤੇ ਦੂਜੀ ਜੈਕਟ ਪਾ ਲਈ ਆ। ਆ ਜਾਓ ਜੀ, ਭਜਾਉਂਦੇ ਆ ਫਿਰ ਘੋੜਾ। ਲਓ ਜੀ, ਦਰਾਸ ਤੋਂ ਛੇ ਕਿਲੋਮੀਟਰ ਅੱਗੇ ਆ ਕੇ ਆਪਾਂ ਪਹੁੰਚ ਗਏ ਆ ਜੀ।
Pausing ride.
ਇੱਥੇ ਹੈ ਜੀ ਕਾਰਗਿਲ ਵਾਰ ਮੈਮੋਰੀਅਲ। ਇਹ ਆ ਜੀ ਕਾਰਗਿਲ ਵਾਰ ਮੈਮੋਰੀਅਲ। ਇੱਧਰ ਆ ਜੀ, ਅੰਦਰ ਜਾ ਕੇ ਜੋ ਵੀ ਤੁਸੀਂ ਐਕਸਪਲੋਰ ਕਰਨਾ ਹੈ ਕਰ ਸਕਦੇ ਆ। ਬਾਕੀ ਆਪਾਂ ਜਾ ਕੇ ਆਉਂਦੇ ਅੰਦਰ ਦੇਖਦੇ ਆ। ਪਹਿਲੀ ਵਾਰੀ ਆਏ ਆ, ਪਤਾ ਤਾਂ ਹੈ ਨਹੀਂਗਾ, ਬਾਕੀ ਜਾ ਕੇ ਦੇਖਦੇ ਆ।
ਲਓ ਜੀ, ਕਾਰਗਿਲ ਵਾਰ ਮੈਮੋਰੀਅਲ, ਇਹਦੀਆਂ ਕੁਛ ਅੰਦਰ ਆਉਂਦੇ ਗਾਈਡਲਾਈਨਸ ਆ ਵੀ ਤੁਸੀਂ ਆਹ ਟਰੈਕ ਤੇ ਰਹਿਣਾ ਆ। ਤੇ ਆਹ ਜਿੱਦਾਂ ਘਾਹ ਲੱਗਾ, ਇਹਦੇ ਵਿੱਚ ਐਂਟਰੀ ਨਹੀਂ ਕਰਨੀ। ਜੇ ਫੋਟੋ ਵੀ ਲੈਣੀ ਆ ਤਾਂ ਇਦਾਂ ਹੀ ਉਹ ਜਿੱਦਾਂ ਰੈੱਡ ਇੱਟਾਂ ਜਿਹੀਆਂ ਲੱਗੀਆਂ, ਉਹਨਾਂ ਤੇ ਖੜ੍ਹ ਕੇ ਲੈ ਸਕਦੇ ਆ। ਤੇ ਬਾ ਜਿਹੜਾ ਮੈਮੋਰੀਅਲ ਆ ਬਾਹਰ, ਉਹਦੇ ਵਿੱਚ ਵੀਡੀਓਗ੍ਰਾਫੀ ਦੀ ਮਨਾਹੀ ਆ, ਤਸਵੀਰਕਾਰੀ ਨਹੀਂ ਉੱਥੇ ਤੁਸੀਂ ਕਰ ਸਕਦੇ। ਇਹ ਗਾਈਡਲਾਈਨਸ ਆ ਜੀ। ਇਹ ਆ ਜੀ ਕਾਰਗਿਲ ਆਪਣੇ ਵਾਰ ਮੈਮੋਰੀਅਲ ਦੇ ਅੰਦਰ ਆਪਰੇਸ਼ਨ ਵਿਜੇ। ਗਾਈਡਲਾਈਨ ਦੇ ਵਿੱਚ ਜੀ ਆਹ ਲਾਲ ਜਿਹੀ ਪੱਟੀ ਤੋਂ ਅੱਗੇ ਜਾਣਾ ਮਨਾ ਆ, ਇਸ ਕਰਕੇ ਆਪਾਂ ਇੱਥੋਂ ਬਣਾ ਰਹੇ ਆ। ਇਹ ਆ ਜੀ ਯਾਦਗਾਰਾਂ ਜਿਹੜੇ ਕਾਰਗਿਲ ਦੇ ਯੁੱਧ ਵਿੱਚ ਫਤਿਹ ਕੀਤਾ ਹੈ ਕਾਰਗਿਲ, ਜਦੋਂ ਭਾਰਤ ਸੈਨਾ ਨੇ, ਉਹਨਾਂ ਦੀਆਂ ਯਾਦਗਾਰਾਂ ਆ ਜੀ ਇਹ, ਉਹਨਾਂ ਦੀ ਯਾਦ ਵਿੱਚ ਬਣਾਈਆਂ ਗਈਆਂ ਇਹ ਜੀ। ਤਸਵੀਰਕਾਰੀਆਂ ਦਾ ਜ਼ਿਆਦਾ ਜ਼ੋਰ ਆ। ਜਿਹੜਾ ਵਾਰ ਮੈਮੋਰੀਅਲ ਦੇ ਅੰਦਰ ਆ ਸਾਰਾ ਕੁਝ ਲਿਖਿਆ, ਉਹਨੂੰ ਤਾਂ ਮੇਰੇ ਹਿਸਾਬ ਨਾਲ ਕੋਈ ਪੜ੍ਹਦਾ, ਬਾਕੀ ਆਪਣੀ ਵੀ ਸਮਝ ਤੋਂ ਬਾਹਰ ਸੀਗਾ ਉਹ, ਤੇ ਉਹਦੇ ਸਮਾਂ ਬਹੁਤ ਚਾਹੀਦਾ ਆ। ਤੇ ਇੱਕ ਇੰਗਲਿਸ਼ ਵਿੱਚ ਤੇ ਹਿੰਦੀ ਵਿੱਚ ਲਿਖਿਆ ਆ, ਉਹਲੇ ਸਮਾਂ ਬਹੁਤ ਚਾਹੀਦਾ, ਫੇਰ ਤੁਹਾਡੀ ਗੱਲਬਾਤ ਖਾਨੇ ਪੈਣੀ ਆ। ਤੇ ਬਾਕੀ ਤਾਂ ਜ਼ਿਆਦਾ ਸਾਰੇ ਤਸਵੀਰਕਾਰੀਆਂ ਹੀ ਕਰਦੇ ਆ ਜਿੰਨਾ ਕੁ ਆਪਾਂ ਦੇਖਿਆ, ਤੇ ਆਪਾਂ ਵੀ ਤਸਵੀਰਕਾਰੀਆਂ ਕੀਤੀਆਂ, ਐਵੇਂ ਝੂਠ ਬੋਲੀਏ ਵੀ ਜੇ ਕਹੀਏ ਵੀ ਆਪਾਂ ਬਹੁਤ ਸਮਝਿਆ ਇੱਥੇ ਆ ਕੇ, ਆਪਾਂ ਵੀ ਇੰਨਾ ਨਹੀਂ ਸਮਝ, ਆਪਣਾ ਦਿਮਾਗ ਤਾਂ ਉੱਦਾਂ ਵੀ ਘੱਟ ਹੈ, ਆਪਣੇ ਖਾਨੇ ਕੀ ਪੈਣੀ ਹੈ ਨਾ, ਉੱਦਾਂ ਐਕਸਪਲੋਰ ਕਰ ਲਿਆ। ਮੌਸਮ ਦਾ ਇੱਥੇ ਕੁਛ ਨਹੀਂ ਜੀ ਪਤਾ ਲੱਗਦਾ, ਮੀਂਹ ਫੇਰ ਉਤਰਿਆ ਆ ਤੇ ਜਾ ਕੇ ਪਹਿਲਾਂ ਬਰਸਾਤੀ ਜੀ ਕੱਢ ਕੇ ਪਾਉਂਦੇ ਆ ਤੇ ਆ ਜੈਕਟ ਲਾਹੁੰਦੇ ਆ। ਜਾਂਦੇ ਜਾਂਦੇ ਮੈਂ ਕਿਹਾ ਬਾਹਰ ਨੂੰ ਗੇਟ ਤੋਂ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਈਏ ਕਾਰਗਿਲ ਵਾਰ ਮੈਮੋਰੀਅਲ, ਦਰਾਸ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਆ। ਇੱਧਰ ਮੌਸਮ ਦਾ ਨਹੀਂ ਯਾਰ ਕੁਛ ਵੀ ਪਤਾ ਲੱਗਦਾ, ਫੇਰ ਲਹਾ ਕੇ ਕੱਪੜੇ ਹੋਏ ਪਵਾਤੇ। ਜੱਗੇ ਭਾਜੀ ਕਿਹੜੇ ਹਿਸਾਬ ਨਾਲ ਭੇਜੇ ਆ ਇਹ, ਲੈਣ ਦੇਣੇ ਆ ਕਿ ਨਹੀਂ ਲੈਣ ਦੇਣੇ ਹੈਗੇ? ਚਲੋ ਜੀ ਆ ਜਾਓ, ਛੱਡਦੇ ਹਾਂ ਹੁਣ ਫੇਰ ਮਗਰ ਲਗਾਮਾਂ ਘੋੜੇ ਦੀਆਂ। ਕਾਰਗਿਲ ਵਾਰ ਮੈਮੋਰੀਅਲ ਤੋਂ ਆਪਾਂ ਸੱਤ ਅੱਠ ਕਿਲੋਮੀਟਰ ਅੱਗੇ ਆ ਗਏ ਆ। ਦੰਦਵਾਲ ਕੁਛ ਇਦਾਂ ਦਾ ਉਹ ਕਸਬਾ ਜਿਹਾ ਪੈਂਦਾ ਉਹਦੇ, ਉਹ ਤੋਂ ਆਪਾਂ ਅੱਗੇ ਆ ਗਏ ਆ, ਯਾਨੀ ਕਿ ਸੱਤ ਅੱਠ ਕਿਲੋਮੀਟਰ ਆ ਗਏ ਆ ਆਪਾਂ ਕਾਰਗਿਲ ਵਾਰ ਮੈਮੋਰੀਅਲ ਤੋਂ। ਆਹ ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਆ ਦ੍ਰਿਸ਼, ਏਦਾਂ ਲੱਗਦਾ ਵੀ ਜਿਹੜੇ ਬੱਦਲ ਆ ਹਨਾ, ਪਹਾੜ ਸਾਹ ਲੈਂਦੇ ਆ, ਜਿੱਦਾਂ ਆਪਾਂ ਸਾਹ ਲਈਦਾ ਤੇ ਭਾਫ ਜਿਹੀ ਨਿਕਲਦੀ ਹੁੰਦੀ ਸਿਆਲਾਂ ਨੂੰ ਨਾ ਮੂੰਹ ਚੋਂ, ਤੇ ਉਹੀ ਗੱਲਬਾਤ ਬਣੀ ਪਈ ਆ। ਦੇਖੋ ਜੀ ਉਹ ਬਰਫ਼ ਨਾਲ ਲੱਦੇ ਪਹਾੜ, ਇੱਕ ਝਰਨਾ ਵਹਿ ਰਿਹਾ ਆ ਉੱਧਰ।
ਬਹੁਤ ਖੂਬਸੂਰਤ ਨਜ਼ਾਰਾ ਬਈ। ਰੋਡ ਬਹੁਤ ਸੋਹਣਾ ਆਇਆ ਜੀ। ਹੁਣ ਇਹ ਰੋਡ ਜਦੋਂ ਆਪਾਂ ਮੀਨਾ ਮਾਰਗ ਤੋਂ ਚੱਲੇ ਆ, ਉੱਥੋਂ ਹੀ ਰੋਡ ਸੋਹਣਾ ਚੱਲ ਰਿਹਾ ਹੈ।
Resuming right.
ਪਿੱਛੇ ਰੋਡ ਬਹੁਤ ਨਿਕੰਮਾ ਹੀ, ਆਫ ਰੋਡਿੰਗ ਹੀ ਸੀ ਸਾਰੀ ਜ਼ੋਜੀਲਾ ਪਾਸ ਵਾਲੀ ਤਾਂ। ਲਓ ਜੀ, ਆਪਾਂ ਨੂੰ ਇੱਕ ਕੈਫੇ ਦਿਸਿਆ, ਮਿਡਵੇ ਕੈਫੇ। ਇਹ ਕੈਫੇ ਆ ਆਪਣੇ ਤਸ਼ਗਾਮ ਪਿੰਡ ਲੰਘ ਕੇ ਤੇ ਕਿਲੋ ਦੋ ਕਿਲੋਮੀਟਰ ਲੰਘ ਕੇ ਕਾਰਗਿਲ ਵੱਲ ਨੂੰ ਆ, ਯਾਨੀ ਕਿ ਤਸ਼ਗਾਮ ਪਿੰਡ ਤੋਂ ਬਾਹਰ ਆ ਦੋ ਕਿਲੋਮੀਟਰ। ਤਸ਼ਗਾਮ ਪਿੰਡ ਦਾ ਜ਼ਿਲ੍ਹਾ ਆ ਦਰਾਸ, ਲਦਾਖ ਦੇ ਵਿੱਚ ਪੈਂਦਾ ਇਹ।
Pausing right. Resuming right.
ਲਦਾਖ ਤੁਹਾਨੂੰ ਪਤਾ ਯੂਨਿਟੀ ਟੈਰੀਟਰੀ ਬਣਾ ਦਿੱਤਾ ਗਿਆ ਆ। ਤੇ ਕੈਫੇ ਸੋਹਣਾ ਆ, ਅੰਦਰ ਜਾ ਕੇ ਬਹਿੰਦੇ ਆ ਤੇ ਨਾਲੇ ਚਾਹ ਦਾ ਕੱਪ ਪੀਂਦੇ ਆ। ਸੋਹਣਾ ਆ ਜੀ ਮਿਡਵੇ ਕੈਫੇ ਦਾ ਮਾਹੌਲ ਜਿਹਾ, ਜੇ ਕੈਂਪਿੰਗ ਕਰਨੀ ਹੋਵੇ, ਬੰਦੇ ਨੇ ਰਾਤ ਰੁਕਣਾ ਹੋਵੇ ਤਾਂ ਵਧੀਆ ਆ। ਇੱਥੇ ਆਪਣਾ ਟੈਂਟ ਜਾਣੀ ਲੱਗ ਸਕਦਾ ਆ ਤੇ ਖਾਣ ਪੀਣ ਨੂੰ ਇਹਨਾਂ ਕੋਲੋਂ ਖਾ ਲਵੇ।
Pausing right.
ਤੇ ਇਦਾਂ ਹੀ ਇੱਧਰ ਆ ਇਹਨਾਂ ਦਾ ਕੈਫੇ ਆ। ਉਹ ਹੱਥ ਆ ਗਿਆ ਬੱਚਾ। ਆਹ ਕੈਫੇ ਆ ਜੀ ਇਹਨਾਂ ਦਾ, ਮਿਡਵੇ ਕੈਫੇ। ਇਸ ਸਫ਼ਰ ਦੇ ਵਿੱਚ ਜੀ ਸਭ ਕੁਝ ਹੀ ਆ, ਦੇਖ ਲਓ, ਹਰਿਆਲੀ, ਬਰਫਾਂ ਨਾਲ ਲੱਦੇ ਪਹਾੜ ਆ, ਖੁਸ਼ਕ ਤੇ ਸੁੱਕੇ ਪਹਾੜ, ਇਹ ਸਭ ਕੁਝ ਆਪਾਂ ਸਿਨਰੀਆਂ 'ਚ ਦੇਖਿਆ ਸੀਗਾ। ਇਹ ਸਭ ਕੁਝ ਸਿਨਰੀਆਂ 'ਚ ਦੇਖਿਆ ਸੀ ਆਪਾਂ, ਜਿੱਦਾਂ ਅੱਖੀਂ ਦੇਖ ਕੇ ਤਾਂ ਸਵਾਦ ਹੀ ਵੱਖਰਾ ਆ ਰਿਹਾ ਆ। ਮੀਂਹ, ਧੁੱਪ ਵਿੱਚ ਹੀ, ਯਾਨੀ ਕਿ ਸਭ ਕੁਝ ਆ ਸਫ਼ਰ ਦੇ ਵਿੱਚ। ਕੁਦਰਤ ਦਾ ਪੂਰਾ ਬੰਦਾ ਆਨੰਦ ਮਾਣਦਾ ਆ ਤੇ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ।
Resuming right.
ਤੇ ਆਪਾਂ ਚਾਹ ਪੀ ਕੇ ਲਗਾਮਾਂ ਛੱਡੀਆਂ ਆ ਘੋੜੇ ਦੀਆਂ। ਮੈਂ ਕਿਹਾ ਥੋੜੀ ਇੱਥੋਂ ਤੁਹਾਨੂੰ ਕਲਿੱਪ ਦਿਖਾ ਲੈਂਦੇ। ਬਹੁਤ ਸੋਹਣੇ ਪਹਾੜ ਲੱਗ ਰਹੇ ਸੀ ਆ, ਤੇ ਕੈਮਰੇ 'ਚ ਪਤਾ ਨਹੀਂ ਕਿੱਦਾਂ ਲਾਦੇ ਹੋਣੇ ਵੀਡੀਓ 'ਚ, ਅੱਖੀਂ ਦੇਖ ਕੇ ਤਾਂ ਬਹੁਤ ਜ਼ਿਆਦਾ ਸਵਾਦ ਆਉਂਦਾ। ਕੈਮਰੇ 'ਚ ਦੂਰ ਬਹੁਤ ਲੱਗਦੇ ਆ, ਅੱਖਾਂ 'ਚ ਤਾਂ ਬਿਲਕੁਲ ਇਦਾਂ ਲੱਗ ਹੀ ਆ।
Pausing right.
ਆਹ ਪਿੰਡ ਆ ਗਿਆ ਜੀ ਖਾਰਬੂ। ਖਾਰਬੂ ਪਿੰਡ ਆਪਾਂ ਨੂੰ ਘਣੀਏ ਬਾਈ ਨੇ ਇੱਥੇ ਗਿਆ ਸੀ ਰੁਕ ਜਾਈ ਵੀ ਇੱਥੇ ਇੱਕ ਸਕੂਲ ਵੀ ਹੈਗਾ, ਉੱਥੇ ਵੀ ਟੈਂਟ ਕਹਿੰਦਾ ਲੱਗ ਜਾਣਾ, ਤੇ ਇੱਕ ਥੋੜ੍ਹਾ ਜਿਹਾ ਰੈਸਟੋਰੈਂਟ ਜਿਹਾ ਵੀ ਆ ਕੋਈ ਦੱਸਿਆ ਸੀਗਾ, ਉੱਥੇ ਵੀ ਕਹਿੰਦੇ ਟੈਂਟ ਲੱਗ ਜਾਣਾ, ਕੈਂਪਿੰਗ ਹੋ ਜਾਣੀ ਆ।
Resuming right.
ਪਰ ਹਾਲੇ ਸਮਾਂ ਕੋਈ ਨਹੀਂ ਆ, ਢਾਈ ਵਜੇ ਆ। ਮੈਂ ਕਿਹਾ ਘੋੜਾ ਭਜਾ ਲੈਂਦੇ ਆ, ਥੋੜ੍ਹਾ ਜਿਹਾ ਹੋਰ ਐਨਰਜੀ ਹੈਗੀ ਆ ਉੱਦਾਂ। ਤੇ ਆ ਜਾਓ ਜੀ, ਫਿਰ ਭਜਾਉਣੇ ਹੀ ਆ ਘੋੜਾ ਥੋੜ੍ਹਾ ਜਿਹਾ।
Pausing right.
ਲਓ ਜੀ, ਇੱਥੇ ਆ ਕੇ ਨਾ ਏਰੀਆ ਥੋੜ੍ਹਾ ਗਰਮੀ ਜਿਹੀ ਵਾਲਾ ਸ਼ੁਰੂ ਹੋ ਗਿਆ, ਗਰਮੀ ਜਿਹੀ ਲੱਗਣ ਲੱਗ ਪਈ ਵਾਹਵਾ। ਕਾਰਗਿਲ ਆਪਾਂ ਨੂੰ ਰਹਿ ਗਿਆ ਆ ਪੱਚੀ ਕੁ ਇੱਥੋਂ, ਖਾਰਬੂ ਪਿੰਡ ਤੋਂ ਆਪਾਂ ਅੱਗੇ ਆ ਗਏ ਆ ਤੇ ਤੁਹਾਨੂੰ ਇੱਕ ਦਿਖਾਲਦੇ ਆ ਚੀਜ਼। ਰੋਡ ਆ ਇਹ ਹੈਗੀ ਆ ਤਰਾਈ ਆ ਇਹ ਸਾਰੀ ਇੱਧਰ ਨੂੰ ਆ ਜਿਹੜੀ ਚੱਲ ਰਹੀ ਆ ਇਸ ਟਾਈਮ ਆ, ਜਿੱਧਰੋਂ ਗੱਡੀ ਆ ਰਹੀ ਆ ਉੱਧਰ ਨੂੰ ਉਤਰਾਈ ਆ, ਪਰ ਇੱਥੇ ਭੱਜਦੀ ਆ ਨਹੀਂ ਸਾਈਕਲ।
Resuming right.
ਜਿਹੜੀ ਉਹ ਅੱਗੇ ਆਉਣਾ ਆ ਨਾ ਚੁੰਬਕੀ ਏਰੀਆ ਸੜਕ ਤੇ ਕਹਿ ਦਿੰਦੇ ਆ, ਕਈ ਪਾਉਂਦੇ ਹੁੰਦੇ ਆ ਵੀਡੀਓ, ਇਹ ਕਈ ਥਾਂ ਹੀ ਆ।
Pausing right.
Kashmir ਤੋਂ ਆਪਣੇ ਸ਼੍ਰੀਨਗਰ ਤੋਂ ਪਿੱਛੇ ਵੀ ਹੈਗੀ ਆ ਟੈਕਨੋਲੋਜੀ ਵਰਤੀ ਵੀ ਜਿਹੜੀ ਸਪੀਡ ਨਹੀਂ ਬਣਦੀ, ਸਾਈਕਲ ਪੈਡਲ ਮਾਰੇ ਤੋਂ ਬਿਨਾਂ ਤੁਰਦਾ ਨਹੀਂ ਹੈਗਾ ਇੱਥੇ ਵੀ। ਤੇ ਇਸ ਕਰਕੇ ਆ ਟੈਕਨੋਲੋਜੀ ਵਰਤੀ ਹੋਣੀ ਆ। ਜਿਹੜਾ ਸਲਾਈਡਿੰਗ ਏਰੀਆ ਆ, ਇਹ ਪਹਾੜ ਪੂੜ ਡਿੱਗਦਾ ਰਹਿੰਦੇ ਆ, ਦੇਖ ਦੇਖੋ ਇੱਧਰ, ਇਹਦੇ ਕਰਕੇ ਟੈਕਨੋਲੋਜੀ ਵਰਤੀ ਹੋਣੀ ਆ ਵੀ ਗੱਡੀ ਦੀ ਵਾਲੀ ਸਪੀਡ ਨਾ ਬਣੇ, ਹੋਰ ਨਾ ਬ੍ਰੇਕ ਹੀ ਨਾ ਲੱਗੇ ਗੱਡੀ ਦੀ। ਆਪਾਂ ਤਰਾਈ ਜਦੋਂ ਉਤਰ ਰਹੇ ਸੀਗੇ ਤਾਂ ਇਹ ਬਾਈਕ ਤੇ ਸਫ਼ਰ ਕਰ ਰਹੇ ਆ ਬਾਈ, ਤੇ T S number
ये हैदराबाद वाले।
Pausing right.
Telangana number ਆ, ਸਾਊਥ ਤੋਂ ਆ ਬਾਈ। ਤੇ ਬਾਈ ਆਪੇ ਹੀ ਦੱਸਣਗੇ। ਬਾਈ ਕਹਾਂ ਸੇ ਹੋ ਆਪ?
हैदराबाद।
हैदराबाद से।
हैदराबाद से हैं।
Resuming right.
Hyderabad आ रहा Hyderabad.
ते हैदराबाद से बाइक पर आए हो ना, तो कितने दिन हो गए
ओ एक आठ दिन हो गए,
आठ दिन हो गए।
हैं?
आठ दिन।
आठ दिन।
आठ दिन में, आज आठवां दिन है ना। तो ले बाया मनाली जाओगे,
हाँ,
हैदराबाद जाना
फिर मनाली से फिर के वो किधर?
Pausing right.
Nubra valley और पेंगोंग लेक पूरा घूम के मनाली से दिल्ली, दिल्ली
हाँ
हैदराबाद चल रहे।
से हैदराबाद।
ठीक ठीक, वहाँ दिल्ली से हैदराबाद है, ठीक ठीक ठीक, सही है। बढ़िया लगा भाई मिलके आपसे।
जरूर भैया, thank you.
नहीं नहीं, आपका भी thank you जो रुके।
बहुत बहुत सेटिंग करके आ गया तू।
हाँ सत श्री अकाल सर, राम राम।
रूम रेंट ले रहा, रूम में सुजरना है तो टेंट में ले रहा, टेंट है ना।
है नहीं टेंट है ना? हाँ टेंट है, टेंट है, तो रूम भी ले लेता हूँ, कल Room लिया था जैसे।
Resuming right.
हम्म।
हाँ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਕਈ ਪੁੱਛਦੇ ਹੁੰਦੇ ਆ ਬਾਈ ਆਪਣੇ ਵੀ ਘੋੜਾ ਕਿੱਦਾਂ ਭਜਾਉਂਦਾ ਰਹਿੰਦਾ ਆ, ਵੀ ਸਾਹ ਸੂਹ ਨਹੀਂ ਚੜ੍ਹਦਾ, ਥੱਕ ਨਹੀਂ ਹੁੰਦਾ।
Pausing right.
ਥੱਕ ਆਪਣਾ ਇਹਨਾਂ ਗੱਲਾਂ ਕਰਕੇ ਨਹੀਂ ਹੁੰਦਾ, ਜਦੋਂ ਬੰਦੇ ਆਪਾਂ ਨੂੰ ਇਦਾਂ ਪਿਆਰ ਕਰਨ ਵਾਲੇ ਮਿਲਦੇ ਰਹਿੰਦੇ ਆ ਨਾ, ਫੇਰ ਆਪਣਾ ਦਸ ਬਾਰਾਂ ਕਿਲੋਮੀਟਰ ਸੋਚ ਸੋਚ ਕੇ ਲੰਘ ਜਾਂਦਾ ਵੀ ਬਾਈ ਮਿਲੇ ਸੀ, ਆਪਾਂ ਹੌਸਲਾ ਅਫਜ਼ਾਈ ਕਰਦੇ ਰਹੇ। ਇਹ ਬਾਈਆਂ ਦੀ ਆਪਾਂ ਗੱਡੀ ਦੇਖ ਕੇ ਸੋਚਿਆ ਸ਼ਾਇਦ ਹਰਿਆਣੇ ਤੋਂ ਆ, ਤੇ ਜਦੋਂ ਬਾਈ ਉਤਰੇ, ਕਿਉਂਕਿ ਨੰਬਰ ਐਚ ਆਰ ਸੀਗਾ ਤੇ ਬਾਈ ਪਟਿਆਲੇ ਤੋਂ ਆ, ਤੇ ਬਾਈਆਂ ਨੇ ਆਪਾਂ ਨੂੰ ਪਤੀਸਾ ਪਤੂਸਾ ਵੀ ਖਿਲਾਇਆ ਤੇ ਪਾਣੀ ਪੁੱਛਿਆ ਸੀ, ਤੇ ਪਾਣੀ ਦਾ ਬਹੁਤ ਜ਼ਰੂਰਤ ਵਾਲੀ ਚੀਜ਼ ਸੀਗੀ। Thank you ਭਾਜੀ ਫੇਰ ਇੱਕ ਵਾਰੀ। ਤੇ ਪਾਣੀ ਆਪਣੇ ਕੋਲ ਵਾਧੂ ਸੀਗਾ। ਤੇ ਬਾਈ ਪਹਿਲਾਂ ਆਪਣਾ ਆਪਣਾ ਨਾਂ ਦੱਸਿਓ ਸਾਰੇ।
ਵੀਰੇ ਜਤਿੰਦਰ ਸਿੰਘ ਦਾ ਹੈ, ਪਟਿਆਲੇ ਤੋਂ।
ਖਾਸੀ ਪਟਿਆਲੇ ਤੋਂ ਭਾਜੀ?
ਹਾਂਜੀ ਹਾਂਜੀ।
ਤੁਹਾਡਾ ਭਾਜੀ?
ਮੇਰਾ ਨਾਮ ਮਨਦੀਪ ਕੁਮਾਰ ਹੈ, ਰੋਪੜ ਤੋਂ, ਅਨੰਦਪੁਰ ਸਾਹਿਬ ਤੋਂ।
ਰੋਪੜ ਤੋਂ ਆ, ਅਨੰਦਪੁਰ ਸਾਹਿਬ।
ਮਾਸਟਰ ਆ ਅਸੀਂ।
ਠੀਕ ਠੀਕ, ਟੀਚਰ ਇੱਧਰ ਨੂੰ ਜ਼ਿਆਦਾ ਭਾਈ ਸਾਰੇ ਸਰਕਾਰੀ ਨੌਕਰੀ ਵਾਲੇ ਜ਼ਿਆਦਾ ਆਉਂਦੇ ਆ ਉੱਦਾਂ ਵੀ।
ਹਾਂ।
ਹਾਂਜੀ ਭਾਜੀ।
ਮੇਰਾ ਨਾਮ ਸਤਨਾਮ ਸਿੰਘ ਹੈ ਭਾਜੀ, ਮੈਂ ਵੀ ਰੋਪੜ ਤੋਂ ਆਇਆ।
ਰੋਪੜ।
ਬੇਸਿਕਲੀ ਪਿੰਡ ਮੇਰਾ ਟਿੱਬਾ ਟੱਪਰੀਆਂ ਜੀ।
ਠੀਕ ਠੀਕ ਠੀਕ, ਹਾਂਜੀ।
ਮੇਰਾ ਨਾਮ ਚੇਤਨ, ਪਿੰਡ
ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ ਹਨਾ। ਇਹ ਬਾਈ
ਮਿਹਨਤ ਆ ਤੇਰੀ ਯਾਰ, ਬਹੁਤ ਵਧੀਆ
ਬਹੁਤ
ਸਲੂਟ ਹੈ ਤੈਨੂੰ, ਸਲੂਟ ਹੈ
ਲੱਗਿਆ। ਅਸੀਂ
ਸਲੂਟ ਹੈ ਤੈਨੂੰ ਭਰਾਵਾ।
ਭਾਜੀ।
ਦੇਖਿਆ ਸੀ ਆਪਣਾ ਪੰਜਾਬੀ ਬੰਦਾ ਹਨਾ ਵੀ ਉਹ ਜਾ ਰਿਹਾ, ਵੀ ਖੜ ਕੇ ਘੱਟੋ ਘੱਟ ਬਾਈ ਤੋਂ ਮਿਲੀਏ।
ਹਾਂਜੀ ਹਾਂਜੀ,
ਮੈਂ ਕਿਹਾ ਨਾ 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 ਬਾਈ, ਬਹੁਤ।
ਮਿਹਨਤ ਹੈਗੀ ਆ ਭਾਜੀ, ਹੌਸਲਾ ਤੁਹਾਡੇ ਵਰਗੇ ਵੀਰੇ ਦਿੰਦੇ ਆ ਜਿਹੜੇ ਇੱਦਾਂ ਆਨੰਦ ਵੜਦੇ ਮਿਲਦੇ ਰਹਿੰਦੇ ਨਾ।
ਦੇਖ ਕੇ ਭਾਜੀ ਸਾਡਾ ਹੌਸਲਾ ਬਹੁਤ ਵੱਧ ਗਿਆ।
ਹਾਂ ਨਹੀਂ ਨਹੀਂ, ਮੇਰਾ ਵੀ ਹੌਸਲਾ ਇੱਦਾਂ ਵੱਧਦਾ ਰਹਿੰਦਾ ਭਾਜੀ।
ਬੰਦਾ ਅਗਰ ਚਾਹੇ ਨਾ ਤਾਂ ਕੁਝ ਵੀ ਕਰ ਸਕਦਾ।
ਬਿਲਕੁਲ ਬਿਲਕੁਲ ਭਾਈ, ਮੈਨੂੰ ਇੱਕ ਬੰਦੇ ਮਿਲੇ ਸੀਗੇ, ਉਹਨਾਂ ਦਾ ਪੈਰ ਖਰਾਬ ਸੀਗਾ ਤੇ ਉਮਰ ਸੀ ਉਹਨਾਂ ਦੀ ਸੱਠ ਸਾਲ। ਮੈਂ ਸਿੱਧਾ ਨਹੀਂ ਇੱਧਰ ਨੂੰ ਆਇਆ, ਮੈਂ ਉੱਥੋਂ ਕਟੜੇ ਨੂੰ ਹੋ ਗਿਆ ਸੀਗਾ।
ਓਕੇ
ਕਟੜੇ ਦੇ ਲਾਗੇ ਪੈਂਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਛੱਬੀ ਕਿਲੋਮੀਟਰ ਹੈ ਕਟੜੇ ਤੋਂ ਸਥਾਨ ਇੱਕ।
ਓਕੇ,
ਮੈਂ ਉਦੋਂ ਉਹ ਕਰ ਰਹੇ ਸੀਗੇ ਆਗਰੇ ਵੱਲੋਂ ਤੇ ਉਹਨਾਂ ਦਾ ਪੈਰ ਭਾਜੀ ਖਰਾਬ ਸੀਗਾ, ਦੇਸੀ ਸਾਈਕਲ ਸੀ, ਸੌ ਕਿਲੋਮੀਟਰ ਦਿਹਾੜੀ ਦਾ ਕੱਢਦੇ ਸੀ।
ਠੀਕ ਹੈ,
ਤੇ ਦੇਖ ਕੇ ਮੇਰਾ ਇੰਨਾ ਕੁ ਹੌਸਲਾ ਵਧਿਆ, ਮੈਂ ਕਿਹਾ ਯਾਰ ਕਿਉਂ ਨਹੀਂ ਆਪਾਂ ਕਰ ਸਕਦੇ ਕੁਛ।
ਬਿਲਕੁਲ ਸਰ।
ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ ਨਾ। ਆਪਾਂ ਇਸ ਟਾਈਮ ਪਹੁੰਚੇ ਆ ਜੀ ਲਦਾਖ਼ ਦਾ ਸ਼ਹਿਰ ਕਾਰਗਿਲ, ਤੇ ਆਹ ਰੋਡ ਜਾਂਦਾ ਲੇਹ ਨੂੰ। ਪਹਿਲਾਂ ਆਪਾਂ ਇੱਕ ਪਿੱਛੇ ਚੌਂਕ ਰਹਿ ਜਾਂਦਾ ਆ ਤੇ ਉਹ ਚੌਂਕ ਤੋਂ ਗਲਤ ਰੋਡ ਚੜ੍ਹ ਗਏ ਸੀਗੇ, ਗਲਤ ਰੋਡ ਚੜ੍ਹ ਗਏ। ਉਹ ਪਰਲੇ ਪਾਸੇ ਆ ਰੋਡ ਆ ਜਿਹੜਾ ਤੁਸੀਂ ਦੇਖ ਰਹੇ ਆ ਵੀਡੀਓ 'ਚ ਕਲਿੱਪ ਜੀ। ਤੇ ਉਹ ਗਲਤ ਰੋਡ ਚੜ੍ਹਨ ਨਾਲ ਬਹੁਤ ਟਾਈਮ ਖਰਾਬ ਹੋ ਗਿਆ। ਇੱਕ ਤਾਂ ਚੜ੍ਹਾਈ ਸੀਗੀ ਸਾਰੀ, ਤੇ ਮੁੜ ਕੇ ਕੁਦਰਤੀ ਆਪਾਂ ਪੈਟਰੋਲ ਪੰਪ ਤੇ ਗਏ ਆ, ਉੱਥੇ ਕੈਂਪਿੰਗ ਦਾ ਪੁੱਛਿਆ, ਉਹ ਕਹਿੰਦੇ ਪੈਟਰੋਲ ਪੰਪ ਇੱਥੇ ਕੈਂਪਿੰਗ ਕਿਤੇ ਵੀ ਨਹੀਂ ਤੁਸੀਂ ਕਰ ਸਕਦੇ। ਤੇ ਰੋਡ ਦਾ ਕਹਿੰਦੇ ਜਾਣਾ ਕਿੱਥੇ, ਆਪਾਂ ਦੱਸਿਆ ਲੇਹ, ਕਹਿੰਦੇ ਤਾਂ ਜਾਂਸਕਰ ਵੈਲੀ ਨੂੰ ਜਾਂਦਾ ਆ। ਉਹ ਜਾਂਸਕਰ ਵੈਲੀ ਨੂੰ ਜਾਂਦਾ ਸਿੱਧਾ ਰੋਡ। ਜਦੋਂ ਕਾਰਗਿਲ ਦਾ ਚੌਂਕ ਆਉਂਦਾ, ਜਿਹੜਾ ਪੁਲ ਪਾਰ ਕਰਕੇ ਇੱਕ ਪੁਲ ਆਉਂਦਾ ਆ ਚੌਂਕ ਜਿਹਾ ਆ, ਇੱਧਰੋਂ ਆ ਜਿਹੜਾ ਰੋਡ ਆ, ਤੇ ਪੁਲ ਪਾਰ ਕਰਕੇ ਫੇਰ ਲੇਹ ਨੂੰ ਜਾਂਦਾ ਆ। ਆਪਣਾ ਸਮਾਂ ਬਹੁਤ ਖਰਾਬ ਹੋ ਗਿਆ, ਹੁਣ ਟਿਕਾਣਾ ਲੱਭਦੇ ਆ ਕਿੱਥੇ ਬਣਦਾ। ਦੇਖੋ ਦੇਖੋ ਜੀ, ਮਾਣੋ ਜੀ ਆਨੰਦ। ਇਹ ਹੈ ਜੀ ਸੁਰੂ ਦਰਿਆ ਤੇ ਸ਼ਹਿਰ ਕਾਰਗਿਲ। ਸ਼ਹਿਰ ਕਾਰਗਿਲ ਦੇ ਵਿੱਚ ਆਪਾਂ ਹੁਣ ਰੁਕ ਜਾਣਾ ਆ, ਕਹਿਣ ਮੈਣ ਲੱਗ ਪਈ ਆ ਹੁਣ। ਤੇ ਕੈਂਪਿੰਗ ਦਾ ਆਪਾਂ ਪਜਲ ਜੇ ਨਾ ਹੁੰਦੇ ਨਾ, ਥੋੜ੍ਹੇ ਗਲਤ ਰੋਡ ਤੇ ਨਾ ਚੜ੍ਹਦੇ, ਉੱਧਰੋਂ ਵੀ ਚੜ੍ਹਾਈ ਚੜ੍ਹਨੀ ਪਈ ਦੋ ਕਿਲੋਮੀਟਰ, ਇੱਧਰੋਂ ਵੀ ਚੜ੍ਹਾਈ ਚੜ੍ਹੀ ਆਉਂਦੀ ਤੇ ਮੂਹਰੇ ਵੀ ਚੜ੍ਹਾਈ ਦੀਦੀ ਸੀਗੀ, ਉਹ ਉੱਧਰ ਨੂੰ ਜਾਣਾ ਆ ਆਪਾਂ। ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਕੁ ਤੱਕ ਚੜ੍ਹਨਾ ਪੈਣਾ ਆ। ਜਦੋਂ ਪਜਲ ਹੋ ਜਾਈਏ ਨਾ, ਫਿਰ ਆਪਣਾ ਕੌਨਫੀਡੈਂਸ ਲੋ ਹੋ ਜਾਂਦਾ ਆ। ਇਸ ਕਰਕੇ ਰੂਮ ਹੀ ਲੈ ਲਿਆ ਆਪਾਂ। ਰੂਮ ਆਪਾਂ ਰੁਕੇ ਆ, ਤੁਹਾਨੂੰ ਦਿਖਾਲਦੇ ਆ। ਜਾਂ ਤੇ ਸਰੂ ਦਰਿਆ ਦੇਖੋ, ਇੱਥੋਂ ਕਿੰਨਾ ਸੋਹਣਾ ਵਿਊ ਬਣਦਾ ਨਾ। ਇਹ ਆ ਰੂਹੀ ਗੈਸਟ ਹਾਊਸ ਦੇ ਓਨਰ, ਮਾਲਕ। ਆਂਟੀ ਖਾਣਾ ਮਿਲ ਜਾਏਗਾ ਨਾ ਜੀ? ਹਾਂ, ਧੰਨਵਾਦ। ਪਹਿਲੇ ਤਾਂ ਆਂਟੀ ਦਾ ਬਹੁਤ ਧੰਨਵਾਦ ਆ, ਆਂਟੀ ਨੇ ਉੱਦਾਂ ਰੁਪਈਆ ਬਾਰਾਂ ਸੌ ਮੰਗਿਆ ਸੀ ਤੇ ਪੰਜ ਸੌ ਵਿਚਾਰਿਆਂ ਨੇ ਦੇ ਦਿੱਤਾ। ਬਹੁਤ thank you aunty. ਹਾਂ, ਤੇ ਇਹ ਆ ਜੀ ਸੋਹਣਾ ਇਹਨਾਂ ਦਾ ਗੈਸਟ ਹਾਊਸ। ਹਾਂਜੀ ਹਾਂਜੀ,
नहीं तो नहीं देते हम इतने में।
ਨਹੀਂ ਨਹੀਂ, thank you thank you, ਬਹੁਤ ਬਹੁਤ ਧੰਨਵਾਦ। ਤੇ ਆਹ ਗੈਸਟ ਹਾਊਸ ਸੋਹਣਾ ਆ ਜੀ, ਜੇ ਕਿਸੇ ਨੇ ਰੁਕਣਾ ਹੋਵੇ ਤਾਂ ਕਾਰਗਿਲ ਦੇ ਵਿੱਚ ਰੂਹੀ ਗੈਸਟ ਹਾਊਸ। ਉਹ ਜਿਹੜਾ ਫੌਜੀਆਂ ਵਾਲਾ ਆਪਣੇ ਗੁਰੂ ਘਰ ਆ, ਉਸ ਗੁਰੂ ਘਰ ਤੋਂ ਜਦੋਂ ਆਪਣੇ ਲੇਹ ਵੱਲ ਨੂੰ ਰੋਡ ਆਉਂਦਾ ਨਾ, ਦੋ ਸੌ ਮੀਟਰ ਦੀ ਦੂਰੀ ਤੇ ਆ ਜੀ ਇੱਧਰ ਕਮਰੇ ਆ।
ਅੱਜ ਆਪਾਂ ਰਾਤ ਇੱਥੇ ਰੁਕਾਂਗੇ, ਰੂਹੀ ਗੈਸਟ ਹਾਊਸ। ਹਾਂਜੀ ਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਅੱਜ ਮੌਸਮ ਨੇ ਥੋੜ੍ਹਾ ਜਿਹਾ ਵਧੀਆ ਸਾਥ ਦਿੱਤਾ ਅੱਜ ਆਪਣਾ। ਅੱਜ ਸਫ਼ਰ ਸੋਹਣਾ ਨਿਕਲ ਗਿਆ। ਅੱਜ ਸਫ਼ਰ ਦੀ ਵੱਜੀ ਚੰਗੀ ਤਕੜੀ ਜੀ ਝੁੱਟੀ। ਅੱਜ ਆਪਣਾ ਚੁਰਾਸੀ ਕਿਲੋਮੀਟਰ ਕੱਢ ਦਿੱਤਾ ਆਪਾਂ ਮੀਨਾ ਮਾਰਗ ਤੋਂ ਚੱਲ ਕੇ ਕਾਰਗਿਲ ਤੱਕ। ਤੇ ਲਾਈਟ ਇੱਥੇ ਹਾਲੇ ਹੈ ਨਹੀਂ ਗੀ, ਫੋਨ ਫਾਨ ਵੀ ਚਾਰਜ ਕਰਨੀ, ਲਾਈਟ ਦੇਖਦੇ ਕਦੋਂ ਆਉਂਦੀ ਆ। ਤੇ ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ ਕਮੈਂਟਾਂ 'ਚ। ਹਾਲੇ ਆਪਾਂ ਉੱਦਾਂ ਹੀ ਲੰਮੇ ਹੀ ਪੈ ਗਏ ਸੀ ਆ ਕੇ, ਮੂੰਹ ਹੱਥ ਵੀ ਨਹੀਂ ਧੋਤਾ, ਥੱਕ ਜ਼ਿਆਦਾ ਹੋਇਆ ਸੀਗਾ। ਤੇ ਸਮਾਂ ਤਾਂ ਹਾਲੇ ਉੱਦਾਂ ਸਾਢੇ ਕੁ ਛੇ ਦਾ ਹੀ ਹੋਇਆ। ਬਾਕੀ ਫੇਰ ਰੋਟੀ ਪਾਣੀ ਖਾ ਕੇ ਆਪਾਂ ਸਾਢੇ ਕੁ ਅੱਠ ਵਜੇ ਕਹਿ ਦਿੱਤਾ, ਰੋਟੀ ਪਾਣੀ ਇੱਥੋਂ ਹੀ ਮਿਲ ਜਾਣਾ ਆਪਾਂ ਨੂੰ। ਤੇ ਉਹਦੇ ਜਿੰਨੇ ਪੈਸੇ ਬਣਨਗੇ ਉਹ ਮਾਤਾ ਹੁਣੀ ਬਣਾ ਲੈਣੇ ਆ। ਤੇ ਪਰ ਇਹ ਖਾਂਦੇ ਦਾਲ ਚੌਲ ਜ਼ਿਆਦਾ, ਕਹਿੰਦੇ ਦਾਲ ਚੌਲ ਖਾਊਂਗੇ। ਮੈਂ ਕਿਹਾ ਨਹੀਂ, ਰੋਟੀ ਲਾ ਦਿਓ ਦਾਲ ਨਾਲ। ਤੇ ਰੋਟੀ ਕਹਿੰਦਾ ਜੇ ਰੋਟੀ ਲਾ ਦਿਆਂਗੇ, ਰੋਟੀ ਆਪਾਂ ਨੂੰ ਤਵੇ ਦੀ ਮਿਲ ਜਾਣੀ ਹੈ, ਬਹੁਤ ਵਧੀਆ ਹੋ ਗਿਆ। ਤੇ ਠੀਕ ਹੈ ਜੀ, ਕਿਉਂਕਿ ਆਪਾਂ ਹੁਣ ਰੈਸਟ ਕਰ ਲੈਣੀ ਆ, ਸਵੇਰ ਨੂੰ ਵੀ ਸਫ਼ਰ ਹੈ, ਤੁਹਾਨੂੰ ਪਤਾ ਹਾਲੇ ਲੇਹ ਪਹੁੰਚਣਾ ਆਪਾਂ। ਤੇ ਆਰਾਮ ਕਰਾਂਗੇ, ਝੁੱਟੀ ਜ਼ਿਆਦਾ ਵੱਜੀ ਅੱਜ ਕਰਕੇ ਸਫ਼ਰ ਦੀ, ਥਕਾਵਟ ਜਿਹੀ ਹੋ ਗਈ ਆ। ਤੇ ਮਿਲਦੇ ਹਾਂ ਜੀ ਫਿਰ ਸਵੇਰ ਨੂੰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।